ਪੇਟ ਦੇ ਕੈਂਸਰ ਤੋਂ ਬਚਣਾ ਹੈ ਤਾਂ ਜ਼ਰੂਰ ਕਰੋ ਇਹ ਕੰਮ। ਡਾਕਟਰ ਦੀਆਂ ਇਹ ਗੱਲਾਂ ਨੂੰ ਧਿਆਨ ਨਾਲ ਸੁਣ ਲਿਓ ਤੇ ਰੱਖੋ ਆਪਣੀ ਸਿਹਤ ਨੂੰ ਸਿਹਤਮੰਦ। ਦਰਅਸਲ ਪੇਟ ਦਾ ਕੈਂਸਰ ਅੱਜ ਪੂਰੀ ਦੁਨੀਆ ਦੇ ਵਿੱਚ ਇੱਕ ਗੰਭੀਰ ਤੇ ਖਤਰਨਾਕ ਸਿਹਤ ਸਮੱਸਿਆ ਬਣ ਚੁੱਕਿਆ ਹੈ। ਹਰ ਸਾਲ ਲੱਖਾਂ ਲੋਕ ਇਸ ਬਿਮਾਰੀ ਦੇ ਨਾਲ ਜੂਝਦੇ ਨੇ, ਪੀੜਿਤ ਹੁੰਦੇ ਨੇ ਤੇ ਲੱਖਾਂ ਰੁਪਏ ਜੋ ਕਿ ਡਾਕਟਰਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ ਜਾ ਕੇ ਖਰਚ ਕਰਦੇ ਨੇ। ਹਾਲਾਂਕਿ ਜੈਨੇਟਿਕ ਕਾਰਨ ਅਤੇ ਆਸ-ਪਾਸ ਦਾ ਮਾਹੌਲ ਵੀ ਇਸ ਦੇ ਵਿੱਚ ਸਭ ਤੋਂ ਵੱਧ ਭੂਮਿਕਾ ਨਿਭਾਉਂਦੇ ਨੇ, ਪਰ ਡਾਕਟਰਾਂ ਦੇ ਮੁਤਾਬਕ ਖਾਣ ਪੀਣ ਅਤੇ ਲਾਈਫਸਟਾਈਲ ਪੇਟ ਦੀ ਸਿਹਤ ਅਤੇ ਕੈਂਸਰ ਦੇ ਖਤਰੇ ਦੇ ਵਿੱਚ ਸਭ ਤੋਂ ਜ਼ਿਆਦਾ ਅਸਰ ਪਾਉਂਦੇ ਨੇ। ਜੇ ਅਸੀਂ ਆਪਣੇ ਖਾਣ ਪੀਣ ਅਤੇ ਆਦਤਾਂ ਦੇ ਵਿੱਚ ਕੁਝ ਛੋਟੇ ਛੋਟੇ ਬਦਲਾਵ ਕਰੀਏ ਤਾਂ ਹਜ਼ਮ ਕਰਨ ਦੀ ਸਮਰੱਥਾ ਮਜ਼ਬੂਤ ਹੋ ਸਕਦੀ ਹੈ, ਯਾਨੀ ਕਿ ਇਮਿਊਨਿਟੀ ਵਧਾਈ ਜਾ ਸਕਦੀ ਹੈ ਅਤੇ ਲੰਬੇ ਸਮੇਂ ਦੇ ਵਿੱਚ ਕੈਂਸਰ ਦੇ ਖਤਰੇ ਨੂੰ ਵੀ ਘਟਾਇਆ ਜਾ ਸਕਦਾ ਹੈ। ਤਾਂ ਇਹ IIMS Harvard ਅਤੇ ਸਟੈਨਫੋਰਡ ਤੋਂ ਪ੍ਰਕਾਸ਼ਿਤ ਗੈਸਟ੍ਰੋਐਂਟਰੋਲੋਜਿਸਟ ਡਾਕਟਰ ਸੌਰਵ ਸੇਠੀ ਨੇ ਹਾਲ ਹੀ ਦੇ ਵਿੱਚ ਆਪਣੇ Instagram ਪੋਸਟ ਦੇ ਵਿੱਚ ਜੋ ਕਿ ਦੱਸਿਆ ਹੈਗਾ, ਪੇਟ ਦੇ ਕੈਂਸਰ ਦਾ ਖਤਰਾ ਘਟਾਉਣ ਦੇ ਲਈ ਚਾਰ ਆਸਾਨ ਅਤੇ ਪ੍ਰਭਾਵਸ਼ਾਲੀ ਤਰੀਕੇ ਦੱਸੇ ਨੇ। ਉਹਨਾਂ ਦੀ ਸਲਾਹ ਦੇ ਵਿੱਚ ਸ਼ਾਮਿਲ ਨੇ ਜਿਵੇਂ ਕਿ ਸਹੀ ਡਾਈਟ, ਗਟ ਫਰੈਂਡਲੀ ਆਦਤਾਂ, ਪ੍ਰੋਸੈਸਡ ਮੀਟ ਤੋਂ ਦੂਰੀ ਅਤੇ ਹੈਲੀਕੋਬੈਕਟਰ ਪਾਈਲੋਰੀ ਵਰਗੀਆਂ ਬੈਕਟੀਰੀਅਲ ਇਨਫੈਕਸ਼ਨ ਦੀ ਜਾਂਚ। ਇਹ ਸਾਰੇ ਉਪਾਅ ਨਾ ਸਿਰਫ ਪੇਟ ਦੀ ਸਿਹਤ ਨੂੰ ਬਿਹਤਰ ਬਣਾਉਂਦੇ ਨੇ, ਸਗੋਂ ਸਰੀਰ ਨੂੰ ਅੰਦਰੋਂ ਮਜ਼ਬੂਤ ਕਰਦੇ ਨੇ, ਕੈਂਸਰ ਦੇ ਨਾਲ ਲੜਨ ਯੋਗ ਵੀ ਤੁਹਾਡੇ ਸਰੀਰ ਨੂੰ ਬਣਾਉਂਦੇ ਨੇ। ਹੁਣ ਗੱਲ ਆਉਂਦੀ ਹੈ ਵੀ ਉਹ ਕਿਹੜੀਆਂ ਸਬਜ਼ੀਆਂ ਨੇ, ਕਰੂਸੀਫੇਰਸ ਸਬਜ਼ੀਆਂ ਨੇ ਜੋ ਕਿ ਤੁਸੀਂ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰ ਸਕਦੇ ਹੋ, ਜਿਵੇਂ ਕਿ ਬਰੋਕਲੀ, ਪੱਤਾ ਗੋਭੀ, ਫੁੱਲ ਗੋਭੀ ਤੇ ਬਰਸਲ ਸਪਰਾਊਟਸ ਅਤੇ ਕੇਲ ਵਰਗੀਆਂ ਕਰੂਸੀਫੇਰਸ ਸਬਜ਼ੀਆਂ ਤੋਂ ਕੈਂਸਰ ਤੋਂ ਬਚਾਉਣ ਦੇ ਵਿੱਚ ਬਹੁਤ ਲਾਭਕਾਰੀ ਮੰਨਿਆ ਜਾਂਦਾ ਨੇ। ਇਹਨਾਂ ਦੇ ਵਿੱਚ ਪਾਇਆ ਜਾਣ ਵਾਲਾ ਜੋ ਕਿ ਦੱਸਦੇ ਕਿ ਸਲਫੋਰਾਫੇਨ ਨਾਮਕ ਕੁਦਰਤੀ ਤੱਤ ਹੁੰਦਾ ਹੈ, ਜੋ ਕਿ ਸਰੀਰ ਨੂੰ ਡੀਟੌਕਸ ਕਰਦਾ ਹੈ, ਜਿਗਰ ਦੀ ਕਾਰਗੁਜ਼ਾਰੀ ਵਧਾਉਂਦਾ ਹੈ ਅਤੇ ਆਕਸੀਡੇਟਿਵ ਸਟ੍ਰੈਸ ਨੂੰ ਘਟਾਉਂਦਾ ਹੈ, ਜੋ ਕਿ ਕੈਂਸਰ ਦਾ ਕਾਰਨ ਬਣ ਸਕਦਾ ਹੈ। ਡਾਕਟਰ ਸੇਠੀ ਦੇ ਮੁਤਾਬਕ ਜੇ ਤੁਸੀਂ ਇਹ ਸਬਜ਼ੀਆਂ ਆਪਣੇ ਖਾਣ ਪੀਣ ਦੇ ਵਿੱਚ ਨਿਯਮਿਤ ਤੌਰ ਤੇ ਸ਼ਾਮਿਲ ਕਰਦੇ ਹੋ, ਖਾਂਦੇ ਹੋ, ਜਾਂ ਫਿਰ ਚਾਹੇ ਉਹ ਉਬਲੀ ਹੋਵੇ ਜਾਂ ਫਿਰ ਭੁੰਨੀ ਹੋਵੇ ਜਾਂ ਫਿਰ ਹਲਕੀ ਸੋਤੇ ਕੀਤੀ ਹੋਵੇ, ਤਾਂ ਇਸ ਦੇ ਨਾਲ ਪਚਨ, ਇਮਿਊਨਿਟੀ ਅਤੇ ਪੇਟ ਦੀ ਸਿਹਤ ਤਿੰਨਾਂ ਦੇ ਵਿੱਚ ਸੁਧਾਰ ਹੁੰਦਾ ਹੈ। ਇਹਨਾਂ ਦੇ ਵਿੱਚ ਮੌਜੂਦ ਵਿਟਾਮਿਨ ਸੀ, ਵਿਟਾਮਿਨ ਕੇ ਅਤੇ ਫੋਲੇਟ ਸਰੀਰ ਨੂੰ ਇਨਫੈਕਸ਼ਨ ਅਤੇ ਬਿਮਾਰੀਆਂ ਦੇ ਨਾਲ ਲੜਨ ਦੇ ਵਿੱਚ ਬਹੁਤ ਮਦਦ ਕਰਦਾ ਹੈ। ਤੁਹਾਡੇ ਸਰੀਰ ਨੂੰ ਵੀ ਤੰਦਰੁਸਤ ਰੱਖੇਗਾ ਤੇ ਪਾਚਨ ਤੰਤਰ ਤੁਹਾਡਾ ਬਿਲਕੁਲ ਸਵਸਥ ਕਰ ਦੇਵੇਗਾ। ਹੁਣ ਗੱਲ ਆਉਂਦੀ ਵੀ ਖਾਣੇ ਦੇ ਵਿੱਚ ਲਸਣ ਨੂੰ ਜ਼ਰੂਰੀ ਕਿਉਂ ਹਿੱਸਾ ਬਣਾਇਆ ਜਾਂਦਾ ਹੈ। ਜੀ ਹਾਂ, ਲਸਣ ਨੂੰ ਹਮੇਸ਼ਾ ਤੋਂ ਸੁਪਰ ਫੂਡ ਮੰਨਿਆ ਜਾਂਦਾ ਹੈ। ਇਸ ਦੇ ਵਿੱਚ ਪਾਇਆ ਜਾਣ ਵਾਲਾ ਐਲੀਸਿਨ ਤੱਤ ਐਂਟੀ ਕੈਂਸਰ ਅਤੇ ਐਂਟੀ ਬੈਕਟੀਰੀਅਲ ਗੁਣਾਂ ਦੇ ਨਾਲ ਭਰਪੂਰ ਹੁੰਦਾ ਹੈ। ਡਾਕਟਰ ਸੇਠੀ ਦੇ ਮੁਤਾਬਕ ਲਸਣ ਪੇਟ ਦੀ ਅੰਦਰੂਨੀ ਪਰਤ ਦੀ ਰੱਖਿਆ ਕਰਦਾ ਹੈ, ਹਾਨੀਕਾਰਕ ਬੈਕਟੀਰੀਆ ਨੂੰ ਖਤਮ ਕਰਦਾ ਹੈ ਅਤੇ ਐਚ ਪਾਇਲੋਰੀ ਵਰਗੀਆਂ ਇਨਫੈਕਸ਼ਨ ਤੋਂ ਵੀ ਬਚਾਅ ਦੇ ਵਿੱਚ ਮਦਦ ਕਰਦਾ ਹੈ। ਇਸ ਨੂੰ ਰੋਜ਼ਾਨਾ ਦੇ ਖਾਣੇ ਦੇ ਵਿੱਚ ਆਸਾਨੀ ਦੇ ਨਾਲ ਸ਼ਾਮਿਲ ਕੀਤਾ ਜਾ ਸਕਦਾ ਹੈ, ਜਿਵੇਂ ਕਿ ਸੂਪ, ਸਬਜ਼ੀਆਂ, ਸਟਰ ਫਰਾਈ ਜਾਂ ਫਿਰ ਸਲਾਦ ਦੇ ਵਿੱਚ, ਕੱਚੇ ਲਸਣ ਦੇ ਵਿੱਚ ਐਲੀਸਿਨ ਦੀ ਮਾਤਰਾ ਸਭ ਤੋਂ ਵੱਧ ਹੁੰਦੀ ਹੈ, ਪਰ ਹਲਕਾ ਪਕਾ ਕੇ ਖਾਣ ਦੇ ਨਾਲ ਵੀ ਇਸ ਦਾ ਫਾਇਦਾ ਬਹੁਤ ਜ਼ਿਆਦਾ ਹੁੰਦਾ ਹੈ। ਨਿਯਮਿਤ ਸੇਵਨ ਕਰਨ ਦੇ ਨਾਲ ਨਾ ਸਿਰਫ ਖਾਣਾ ਸਵਾਦਿਸ਼ਟ ਬਣਦਾ, ਸਗੋਂ ਪੇਟ ਨੂੰ ਵੀ ਕੁਦਰਤੀ ਸੁਰੱਖਿਆ ਵੀ ਮਿਲਦੀ ਹੈ। ਹੁਣ ਗੱਲ ਆਉਂਦੀ ਹੈ ਵੀ ਪ੍ਰੋਸੈਸਡ ਮੀਟ ਤੋਂ ਆਖਿਰ ਦੂਰੀ ਕਿਉਂ ਬਣਾਈ ਚਾਹੀਦੀ ਹੈ। ਜੀ ਹਾਂ, ਬੇਕਨ, ਸੌਸੇਜ, ਹੌਟ ਡੌਗ ਅਤੇ ਡੇਲੀ ਮੀਟ ਵਰਗੀਆਂ ਪ੍ਰੋਸੈਸਡ ਮੀਟ ਦੇ ਵਿੱਚ ਨਾਈਟ੍ਰੇਟਸ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਰਸਾਇਣਿਕ ਚੀਜ਼ਾਂ ਹੁੰਦੀਆਂ ਨੇ ਜੋ ਕਿ ਪੇਟ ਦੇ ਕੈਂਸਰ ਦਾ ਖਤਰਾ ਵਧਾਉਂਦੇ ਨੇ। ਇਹਨਾਂ ਦਾ ਜ਼ਿਆਦਾ ਸੇਵਨ ਪਾਚਨ ਤੰਤਰ ਦੇ ਵਿੱਚ ਸੋਜ ਪੈਦਾ ਕਰਦਾ ਹੈ ਅਤੇ ਕੋਸ਼ਿਕਾਵਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਡਾਕਟਰ ਸੇਠੀ ਦੇ ਮੁਤਾਬਕ ਇਹਨਾਂ ਦੀ ਥਾਂ ਜਿਵੇਂ ਕਿ ਚਿਕਨ, ਮੱਛੀ, ਦਾਲਾਂ ਜਾਂ ਫਿਰ ਪਲਾਂਟ ਬੇਸਡ ਪ੍ਰੋਟੀਨ ਸ਼ਾਮਿਲ ਕਰੋ। ਤਾਜ਼ਾ ਮਾਸ ਘਰ ਦੇ ਵਿੱਚ ਪਕਾਓ ਅਤੇ ਓਵਰ ਕੁਕਡ ਜਾਂ ਫਿਰ ਜਲੀ ਹੋਈ ਮੀਟ ਤੋਂ ਬਚੋ, ਕਿਉਂਕਿ ਇਹ ਕੈਂਸਰ ਪੈਦਾ ਕਰਨ ਵਾਲੇ ਯੌਗਿਕ ਜੋ ਕਿ ਦੱਸਦੇ ਕਿ ਉਹ ਛੱਡਦੀਆਂ ਨੇ ਚੀਜ਼ਾਂ ਨੂੰ। ਤੇ ਇਸ ਦੇ ਨਾਲ ਹੀ ਤੁਸੀਂ ਜਿਵੇਂ ਕਿ ਹੈਲੀਕੋਬੈਕਟਰ ਪਾਈਲੋਰੀ ਦੀ ਜਾਂਚ ਜ਼ਰੂਰ ਕਰਵਾਓ। ਜੀ ਹਾਂ, ਇਹ ਇੱਕ ਅਜਿਹਾ ਬੈਕਟੀਰੀਆ ਹੈ ਜੋ ਕਿ ਪੇਟ ਦੀ ਅੰਦਰੂਨੀ ਪਰਤ ਦੇ ਵਿੱਚ ਇਨਫੈਕਸ਼ਨ ਪੈਦਾ ਕਰਦਾ ਹੈ ਅਤੇ ਗੈਸਟ੍ਰਾਈਟਸ, ਅਲਸਰ ਅਤੇ ਪੇਟ ਦੇ ਕੈਂਸਰ ਦਾ ਵੱਡਾ ਕਾਰਨ ਬਣ ਸਕਦਾ ਹੈ। ਜੇ ਤੁਹਾਨੂੰ ਵਾਰ-ਵਾਰ ਪੇਟ ਦੇ ਵਿੱਚ ਦਰਦ ਹੁੰਦਾ ਹੈ, ਗੈਸ ਬਣਦੀ ਹੈ, ਬਦਹਜ਼ਮੀ ਦੀ ਸਮੱਸਿਆ ਹੁੰਦੀ ਹੈ, ਮਤਲੀ ਆਉਂਦੀ ਹੈ ਜਾਂ ਫਿਰ ਜਲਨ ਦੀ ਸ਼ਿਕਾਇਤ ਰਹਿੰਦੀ ਹੈ, ਤਾਂ ਇਹ ਸੰਕੇਤ ਹੋ ਸਕਦਾ ਹੈ ਕਿ ਪੇਟ ਦੇ ਵਿੱਚ ਕਿਤੇ ਜੋ ਕਿ ਹੈਲੀਕੋਬੈਕਟਰ ਜੋ ਕਿ ਇਨਫੈਕਸ਼ਨ ਤਾਂ ਨਹੀਂ ਹੈ। ਤਾਂ ਡਾਕਟਰ ਸੇਠੀ ਨੇ ਸਲਾਹ ਦਿੱਤੀ ਹੈ ਕਿ ਸਮੇਂ ਸਿਰ ਇਸ ਦਾ ਟੈਸਟ ਜ਼ਰੂਰ ਕਰਵਾਉਣਾ ਚਾਹੀਦਾ ਹੈ। ਜ਼ਰੂਰਤ ਹੋਣ ਦੇ ਉੱਤੇ ਡਾਕਟਰ ਦੀ ਸਲਾਹ ਦੇ ਨਾਲ ਇਲਾਜ ਵੀ ਲਓ ਤਾਂ ਕਿ ਤੁਸੀਂ ਛੇਤੀ ਜੋ ਕਿ ਸਹੀ ਹੋ ਜਾਓ ਤੇ ਐਂਟੀਬਾਇਓਟਿਕਸ ਅਤੇ ਐਸਿਡ ਪ੍ਰੋਸੈਸਿੰਗ ਦਵਾਈਆਂ ਦੇ ਨਾਲ ਇਸ ਇਨਫੈਕਸ਼ਨ ਦਾ ਇਲਾਜ ਵੀ ਸੰਭਵ ਹੈ। ਇਸ ਲਈ ਸਾਫ਼ ਸੁਥਰਾ ਖਾਣਾ ਖਾਓ, ਸਾਫ਼ ਸੁਥਰੇ ਰਹੋ, ਗੰਦ ਪਾਣੀ ਦੇ ਵਿੱਚ ਨਾ ਰਹੋ, ਉਸ ਦੇ ਵਿੱਚੋਂ ਬਾਹਰ ਰਹੋ ਤੇ ਜਿਹੜਾ ਕਿ ਅੱਧਾ ਕੱਚਾ ਪੱਕਾ ਖਾਣਾ ਹੁੰਦਾ ਉਹ ਵੀ ਤੁਸੀਂ ਨਾ ਖਾਇਆ ਕਰੋ। ਖਾਸ ਕਰਕੇ ਪ੍ਰੋਸੈਸਡ ਮੀਟ ਤੋਂ ਜਿੰਨਾ ਹੋ ਸਕੇ ਉਨੀ ਦੂਰੀ ਬਣਾਇਆ ਕਰੋ ਤੇ ਖਾਸ ਕਰਕੇ ਜਿਹੜੀ ਕਿ ਬਾਹਰਲੀਆਂ ਚੀਜ਼ਾਂ ਹੁੰਦੀਆਂ ਨੇ ਫਾਸਟ ਫੂਡ ਦੀਆਂ, ਉਹ ਵੀ ਤੁਹਾਡੇ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ।